ਹਾਂਜੀ, ਹੁਣ ਆਪਾਂ ਦੇਖਾਂਗੇ ਮਾਰਕੀਟ ਦੇ ਵਿੱਚ ਕੌਣ ਕੌਣ ਪਾਰਟੀਸਪੇਟ ਕਰਦਾ ਗਾ, ਠੀਕ ਆ? ਪਾਰਟੀਸਪੈਂਟਸ ਕੌਣ ਕੌਣ ਹੁੰਦੇ ਆ ਮਾਰਕੀਟ ਦੇ ਵਿੱਚ? ਫਸਟ ਕੀ ਆ? ਇੰਸਟੀਟਿਊਸ਼ਨਸ। ਇੰਸਟੀਟਿਊਸ਼ਨਸ ਦੇ ਵਿੱਚ ਕੀ ਹੁੰਦੇ ਹੈਗੇ? ਆ ਜਿੱਦਾਂ ਦੇਖੋ, ਇਨਵੈਸਟਮੈਂਟ ਬੈਂਕਸ, ਠੀਕ ਆ, mutual fund, insurance ਕੰਪਨੀਆਂ, hedge funds, brokerage houses। ਇਹ ਆ ਗਏ ਰਿਟੇਲਰਸ, ਇਹ ਆ ਗਏ ਆਪਾਂ। ਇਹਦੇ ਵਿੱਚ ਕੀ ਹੈਗਾ? ਟਰੇਡਰਸ ਤੇ ਇਨਵੈਸਟਰ, ਜਿਹੜੇ ਆਪਦੀ ਪਰਸਨਲ ਫੰਡ ਦੇ ਨਾਲ ਟ੍ਰੇਡ ਕਰਦੇ ਹੈਗੇ, ਠੀਕ ਆ? ਤਾਂ ਇਹ ਆ ਮਤਲਬ ਜਿਨ੍ਹਾਂ ਨਾਲ ਮਤਲਬ ਮਾਰਕੀਟ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਗਾ, ਤੇ ਆਹ ਗਏ ਉਹ ਜਿਨ੍ਹਾਂ ਨਾਲ ਮਾਰਕੀਟ ਪੂਰੀ ਹਿੱਲ ਹੀ ਸਕਦੀ ਹੈਗੀ, ਠੀਕ ਹੈ? ਆ ਦੇਖੋ, ਇੱਥੇ ਵੀ ਲਿਖਿਆ ਨਾ, "Institutions are market maker." ਇਹੀ ਮਾਰਕੀਟ ਨੂੰ ਬਣਾਉਂਦੇ ਹੈਗੇ। ਜਦੋਂ ਪ੍ਰਾਈਸ ਉੱਪਰ ਇਦਾਂ ਮੂਵਮੈਂਟ ਵਗੈਰਾ ਕਰਦਾਗਾ, ਤਾਂ ਇਹ ਜਿਹੜੀ ਮੂਵਮੈਂਟ ਆ ਹੁੰਦੀ ਹੈ ਨਾ, ਇਹ ਇਹੀ ਕਰਦੇ ਆ, ਨਾ ਕਿ ਕੋਈ ਰਿਟੇਲਰ ਕਰਦਾਗਾ, ਠੀਕ ਆ? ਤਾਂ ਇੰਸਟੀਟਿਊਸ਼ਨਸ ਦੇ ਨਾਲ ਵੀ ਆਪਾਂ ਇਹਨਾਂ ਦੇ ਨਾਲ ਹੀ ਚੱਲਣਾਗਾ, ਪ੍ਰਾਈਸ ਐਕਸ਼ਨ ਨੂੰ ਪੜ੍ਹ ਕੇ ਕਿ।